ਆਈ ਮੈਨ ਸਾਰੀ ਦੀ ਸੰਗਤਾਂ ਬਹੁਤ ਬਹੁਤ ਧੰਨਵਾਦ ਜਿਹਨ ਤੁਸੀਂ ਸਾਰੇ ਜਾਣਦੇ ਹੋ ਮੇਰਾ ਪਿਆਰਾ ਤੇ ਮੇਰਾ ਵੱਡਾ ਵੀ ਰਾਜ ਦੀ ਸੀਮਤਮਦਾ ਮੇਰੇ ਬਾਪਰ ਤੋਂ ਬਾਅਦ ਮੇਰੇ ਲਈ ਪਿਤਾ ਮੇਰੀ ਸਾਰੀ ਦੁਨੀਆ ਅੱਜ ਇਸ ਦੁਨੀਆ ਤੇ ਨਹੀਂ ਰਹੇ ਮਾਰੋਭ ਹਮੇਸ਼ਾ ਹੀ ਸਾਡੇ ਦਿਨਾਂ ਦੀ ਤੜਪਣ ਬਣ ਕੇ ਰਹਿਣਗੇ ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਲਿਆ ਰਹਿਣਗੇ ਜਿਉਂਦੇ ਰਹਿਣਗੇ ਪ੍ਰਮਾਤਮਾ ਨੇ ਇੱਕ ਵਿਲੱਖਣ ਹੀ ਸਾਡੇ ਪਰਿਵਾਰ ਦੇ ਵਿੱਚ ਭੇਜੀਏ ਹੈ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੁਣ ਹਾਰ ਬੱਚਾ ਸੀ ਬੀਬੀ ਜੀ ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਲੱਖ ਹੀ ਚਮਕਦਾ ਨਜ਼ਰ ਆਉਂਦਾ ਹੈ ਇਹ ਉਹ ਸ਼ਖਸੀਅਤ ਸਨ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦੀ ਆਂ ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ ਉਹਨਾਂ ਨੂੰ ਯਾਦ ਨਾ ਮਾਨ ਕੇ ਉਹਨਾਂ ਦੀ ਸਾਰੀ ਸਤਿ ਸ੍ਰੀ ਸਤ ਕਰ ਸਕੀਏ ਮੇਰੇ ਬੋਲ ਕਰਨੇ ਪੈਣਾ ਉਹ ਵੀ ਉਹਦਾ ਸਹੀ ਕਰੇ ਮੇਰੇ ਵੀਰ ਜੀ ਜੋ ਵੀ ਹਨ ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੋਲ ਹੈ ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚੰਪਣ ਦੀ ਇੱਕ ਰੰਗ ਮੰਚ ਦਿੱਤਾ ਉਹਨਾਂ ਨੇ ਪੜਾਇਆ ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਤੂੰਬੀ ਵਜਾਉਣਾ ਅਲਕੋਜੀ ਹਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉੱਥੇ ਇਹਨਾਂ ਨੇ ਬਤੌਰ ਮਿਊਜ਼ਿਕ ਜੀ ਸਿਖਰਾਈ ਲਈ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਆਛ ਹਨ ਵੀਰ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਆਪ ਉਹਨਾਂ ਦਾ ਅੱਜ ਤੁਸੀਂ ਦੇਖਦੇ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾ ਤਾਂ ਬਚਪਨ ਦੇ ਵਿੱਚ ਉਹ ਕੋੜਤਾ ਪਾ ਕੇ ਚਾਦਰਾਂ ਪਾ ਕੇ ਇੱਕ ਉੱਚੀ ਜਗ੍ਹਾ ਤੇ ਖੜ ਕੇ ਗਾਇਆ ਕਰਦੀ ਸੀ ਤੇ ਅਸੀਂ ਸਾਰੇ ਕਜ਼ਨਸ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ ਇਹਨਾਂ ਹੀ ਨਹੀਂ ਪੀਰ ਜੀ ਦੇ ਕਲੇ ਦੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਨੈਂਟ ਰਾਈਟਿੰਗ ਹੱਥਾਂ ਦੇ ਉਸਤਲਾ ਚਿੱਤਰਕਾਰੀ ਬਹੁਤ ਅਚੀਆਂ ਡਰਾਇੰਗਸ ਬਣਾਉਣੀਆਂ ਇਹ ਡਰਾਇੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਰੰਗਿਆ ਸਾਡੇ ਜੀਵਨ ਨੂੰ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਮੇਰੇ ਦਿਲ ਦੀ ਇੱਕ ਖਰੀਦ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫਸਰ ਬਣੇ ਉਹ ਸਾਡੇ ਫਾਦਰ ਤੋਂ ਵੀ ਵੱਡਾ ਬਣੇ ਤੇ ਉਹ ਬਣੇ ਫਿਰ ਉਹਨਾਂ ਦੀਆਂ ਜੋ ਇਛਾਵਾਂ ਸੰਗੀਤ ਸਿੰਗਰ ਬਣਨ ਉਹਨਾਂ ਦੇ ਸ਼ੌਂਕ ਸੀ ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਕੱਚਾ ਗਵਈਆ ਵੀ ਬਣ ਤੇ ਪਰਮਾਤਮਾ ਨੇ ਉਹ ਭੀਰੀ ਚ ਪੂਰੀ ਕੀਤੀ ਪਰ ਅਫਸੋਸ ਇਹ ਹੈ ਉਹਨਾਂ ਦੀ ਆਇਲ ਨੂੰ ਇੰਨੀ ਲੰਬੀ ਨਹੀਂ ਸੀ ਸਾਡੇ ਮਦਰ ਦਾ ਸ਼ੇਰ ਪੁੱਤ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾ ਕੇ ਬੁਲਾਉਣਾ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਲਗਾ ਹਮੇਸ਼ਾ ਉਨ੍ਹਾਂ ਨੂੰ ਖੁਸ਼ ਦੇ ਰਹਿਣਾ ਤੁਸੀਂ ਕੀ ਕਹੋ ਉਹਨਾਂ ਦੀ ਸੇਵਾ ਕਰਨੀ ਲੱਤਾਂ ਘੁੱਟਣੀਆਂ ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀ ਹੱਥ ਲਗਾਉਣੇ ਜਤੀ ਪਾਉਣੇ ਪਿਆਰ ਕਰਨਾ ਤੇ ਅਸੀਸਾਂ ਲੈਣੀਆਂ ਉਹਨਾਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿਚਾਰਾਂ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ਦਿਲ ਜ਼ਿੰਦਾਦਿਲ ਹੁਲਲੇ ਸੁਹਾਵੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੀ ਸੀ ਰਣ ਸਾਥੀਾਂ ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾਂ ਲੱਭਾਂ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲੈ ਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਈ ਬੀਗਦੀ ਤਾਂ ਚਲੇ ਜਾਣਾ ਸਾਡੇ ਸਭਨਾਂ ਲਈ ਬਹੁਤ ਵੱਡਾ ਘਾਟਾ ਹੈ ਪਰ ਅਸੀਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਅਸੀਂ ਸਦਾ ਉਹਨਾਂ ਦੀ ਸਿੱਖਿਆਵਾਂ ਤੇ ਚੱਲੀਏ ਤੋਂ ਬਣੇ ਹੈਲਥ ਕੌਨਸ਼ੀਅਸ ਸਾਨੂੰ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਹੀ ਸਾਡੀ ਸਰਫੂੰਜੀ ਹੈ ਸਾਡੇ ਸਾਰਿਆਂ ਤੇ ਉਹਨਾਂ ਦੇ ਲਈ ਇਹੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀਏ ਸਿਹਤ ਦਾ ਧਿਆਨ ਰੱਖਾਂਗੇ ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ ਪੀਰ ਜਿ ਦੀਆਂ ਯਾਦਾਂ ਸਦਾ ਸਾਡੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਤੇ ਮੈਂ ਪਰਿਵਾਰ ਵੱਲੋਂ ਆਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਦੂਰੋਂ ਨੇੜਿਆਂ ਚੱਲ ਕੇ ਆਏ ਹੋਏ ਹਾਰੇ ਸੱਜਣਾਂ ਦਾ ਬਹੁਤਨ ਬਹੁਤ ਧੰਨਵਾਦ ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ